ਬਾਬਾ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਆਪਣਾ ਘਰ ਮੂਸਤ ਰਾਖ ਨਾ ਸਕੈ, ਕੀ ਪਰ ਘਰ ਜੋਹਣ ਲਾਗਾ। ਉਹ ਤੇਰੀ ਆਤਮਿਕ ਜੀਵਨ, ਤੇਰੇ ਗੁਣ ਲੁੱਟੇ ਜਾ ਰਹੇ ਨੇ ਸਿੱਖਾ, ਤੇ ਤੂੰ ਝਾਕੀ ਹੋਰਾਂ ਵੱਲ ਜਾਂਦਾ। ਆਪਣਾ ਆਪ ਸਵਾਰ, ਬਾਬਾ ਫਰੀਦ ਜੀ ਦੇ ਅਨੁਸਾਰ, ਆਪ ਸਵਾਰੈ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ। ਇਸ ਪੱਖ ਤੋਂ ਜੇ ਦੇਖੋ ਤੁਸੀਂ ਸਿੱਖੋ, ਆਪੇ ਨੂੰ ਸਵਾਰਨ ਦੀਆਂ ਬਾਤਾਂ ਨੇ, ਦੂਜਿਆਂ ਦੇ ਔਗਣ ਫਰੋਲਣ ਚੱਲੋਗੇ ਤਾਂ ਆਪਣੇ ਆਪ ਦੀ ਖੋਜ ਨਹੀਂ ਕਦੇ ਹੋ ਸਕਦੀ। ਆਪੇ ਨੂੰ ਸਵਾਰਨ ਦੀਆਂ ਗੱਲਾਂ, ਇਹੀ ਗੁਰਮਤਿ ਦਾ ਰਾਹ ਏ। ਇਸ ਰਾਹ ਤੇ ਚੱਲ ਕੇ ਉੱਚਾ ਤੇ ਸੁੱਚਾ ਜੀਵਨ ਬਣਾਓ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਚੰਗੇ ਰਾਹ ਪਾਇਆ ਜਾ ਸਕੇ। ਧਰਮ ਨੂੰ ਚੰਗੇ ਹੋਣ ਦਾ ਪ੍ਰਮਾਣ ਵੀ ਚੰਗੇ ਲੋਕਾਂ ਦੀ ਕਾਰਗੁਜ਼ਾਰੀ ਹੀ ਦਰਸਾਉਂਦੀ ਹੁੰਦੀ ਹੈ। ਇਸ ਲਈ ਜੇ ਬਾਣਾ ਪਾਇਆ ਤਾਂ ਬਾਣੀ ਦੇ ਧਾਰਨੀ ਬਣ ਕੇ ਸਿੱਖੀ ਜੀਵਨ ਲੋਕਾਂ ਸਾਹਮਣੇ ਰੋਲ ਮਾਡਲ ਬਣ ਕੇ ਪੇਸ਼ ਹੋ, ਤਾਂ ਕਿ ਲੋਕ ਇਸ ਪੱਖ ਤੇ ਆ ਕੇ ਆਪਣੇ ਜੀਵਨ ਨੂੰ ਸਿੱਖੀ ਨਾਲ ਜੋੜਨ ਦੀ ਕੋਸ਼ਿਸ਼ ਕਰਨ ਕਿ ਜਿਸ ਸਿੱਖਿਆ ਤੇ ਚੱਲਦੇ ਨੇ, ਇਸ ਨਾਲ ਉੱਚਾ ਤੇ ਸੁੱਚਾ ਜੀਵਨ ਜਿਉਇਆ ਜਾ ਸਕਦਾ ਹੈ।